ਬਾਏ ਬੇਟਾ। ਆਏ ਹਾਏ ਹਾਏ। ਲੋ ਜੀ, ਢਿੱਲੋਂ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਗੁਰਸਿਫਤ ਕੌਰ ਦੀ ਨਵੀਂ ਗੱਡੀ ਆ ਚੁੱਕੀ ਹੈਗੀ। ਤੁਸੀਂ ਸੋਚਦੇ ਹੋਵੋਗੇ ਕੱਲ੍ਹ ਪਰਸੋਂ ਤਾਂ ਇੱਕ ਨਵੀਂ ਗੱਡੀ ਗੁਰਸਿਫਤ ਨੂੰ ਥਾਰ ਲਿਆ ਕੇ ਦਿੱਤੀ ਸੀ, ਅੱਜ ਇੱਕ ਹੋਰ ਲਿਆਂਦੀ। ਹਾਂਜੀ, ਬਿਲਕੁਲ ਸਹੀ ਸੁਣਿਆ ਜੀ ਤੁਸੀਂ, ਇਹ ਗੁਰਸਿਫਤ ਕੌਰ ਦੀ ਨਵੀਂ ਗੱਡੀ ਆ ਚੁੱਕੀ ਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਕੌਰ ਤੇ ਢਿੱਲੋਂ ਫੈਮਿਲੀ ਦੇ ਇਸ YouTube family channel ਤੇ ਤੁਹਾਡਾ ਬਹੁਤ ਬਹੁਤ ਹੋ ਜਾਂਦਾ ਸਵਾਗਤ। ਡੈਡੀ ਡਿਊਟੀ ਗਏ ਸੀ, ਡਿਊਟੀ ਤੋਂ ਆਉਂਦੇ ਪਤਾ ਹੀ ਨਹੀਂ ਸਾਨੂੰ ਤਾਂ ਲੱਗਿਆ ਹੈਗਾ ਕਦੋਂ ਇੱਕ ਨਵੀਂ ਗੱਡੀ ਇਹਦੇ ਵਾਸਤੇ ਲੈ ਆਏ, ਹਨਾ। ਬੜਾ ਚਾਅ ਸੀ ਸਿਫਤ ਨੂੰ ਕਿਵੇਂ ਬੈਠੀ ਹੈਗੀ। ਇਹਨੂੰ ਆਏਂ ਸੀ ਲਿਫਾਫਾ ਪਹਿਲਾਂ ਹੀ ਲਾਹ ਦਿਓ, ਮੰਮਾ ਮੈਂ ਬਹਿਣਾ, ਮੰਮਾ ਮੈਂ ਬਹਿਣਾ। ਬਹਿ ਤਾਂ ਗਈ, ਫੇਰ ਇਹਨੂੰ ਸੀਗਾ ਵੀ ਮੈਂ ਚਲਾਵਾਂ, ਛੇਤੀ ਛੇਤੀ ਗੱਡੀ ਚਲਾਵਾਂ, ਕਿਉਂਕਿ ਇਹਦੇ ਵਿੱਚ ਟੋਟਲੀ ਜਿਹੜੇ ਇਹਦੇ ਸ਼ੌਂਕ ਨੇ ਇਹਦੇ ਪਾਪਾ ਵਾਲੇ ਨੇਗੇ। ਸੁਖਦੀਪ ਨੂੰ ਵੀ ਗੱਡੀਆਂ ਦਾ ਪੂਰਾ ਹੀ ਸ਼ੌਂਕ ਸੀ ਅਤੇ ਇਹਨੂੰ ਤਾਂ ਹੈਗਾ ਹੀ ਹੈਗਾ ਗਾ ਜੀ, ਹੈ ਨਾ। ਅਤੇ ਕਹਿੰਦੇ ਹੁੰਦੇ ਬੱਚੇ ਮਾਂ ਬਾਪ 'ਤੇ ਹੀ ਜਾਂਦੇ ਨੇਗੇ, ਜਿਉਂਦੇ ਰਹਿਣ ਇਹਦੇ ਦਾਦਾ ਦਾਦੀ ਜੀ ਜਿਹੜੇ ਇਹਦੇ ਹਰ ਸ਼ੌਂਕ ਪੂਰਾ ਕਰਦੇ ਨੇਗੇ। ਗੱਡੀ ਚੱਲੀ, ਪੂਰੇ ਖੁਸ਼ ਸੀ। ਆ ਲਓ ਜੀ, ਮੰਜੇ 'ਚ ਮਾਰਿਆ। ਕੋਲੇ ਪਿੱਛੇ ਮੇਰੀ ਸਕੂਟੀ ਖੜੀ ਹੈਗੀ। ਫੇਰ ਭਾਈ ਨਵਾਂ ਡਰਾਈਵਰ ਆ, ਹਨਾ, ਦੇਖੋ ਚਾਅ ਵੀ ਹੁੰਦਾ ਗਾ। ਸਾਰੇ ਪਾਸੇ ਹੋ ਗਏ। ਮੈਂ ਵੀਡੀਓ ਸ਼ੂਟ ਕਰ ਰਹੀ ਸੀ, ਮੈਨੂੰ ਆਏਂ ਸੀ ਕਿਤੇ ਗੁਰਸਿਫਤ ਗੱਡੀ ਮੇਰੇ 'ਚ ਨਾ ਮਾਰੇ। ਕਿੰਨੀਆਂ ਹੀ ਖੇਡਾਂ ਪਈਆਂ ਨੇਗੀਆਂ, ਪਰ ਇਹ ਕੁੜੀ ਖੇਡਾਂ ਨਾਲ ਨਹੀਂ ਰੱਜਦੀ ਹੈਗੀ, ਇਹਦੇ ਸ਼ੌਂਕ ਤਾਂ ਅਵੱਲੇ ਹੀ ਨੇਗੇ। ਸੋ ਜੀ, ਅੱਜ ਦੇ ਬਲੌਗ ਦੇ ਵਿੱਚ ਅਸੀਂ ਇੱਕ ਖਾਸ ਰੈਸਪੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਸੀਂ ਪੂਰੇ ਬਲੌਗ ਦੇ ਵਿੱਚ ਬਣੇ ਰਹਿਣਾ ਗਾ। ਅਤੇ ਗੁਰਸਿਫਤ ਦੀ ਜਿਹੜੀ ਗੱਡੀ ਹੈ, ਇਹ ਤੁਹਾਨੂੰ ਕਿਵੇਂ ਲੱਗੀ? ਸੋਹਣੀ ਲੱਗੀ ਨਾ? ਵਧੀਆ ਗੀ। ਛੋਟੇ ਬੱਚਿਆਂ ਦੇ ਲਈ ਇਹੋ ਜਿਹੇ ਖਿਡੌਣੇ ਲਿਆ ਦਿਓ, ਹੈ ਨਾ, ਖੁਸ਼ ਹੋ ਜਾਂਦੇ ਨੇ ਬੱਚੇ। ਜੇ ਬੱਚੇ ਖੁਸ਼ ਆ ਤਾਂ ਮਾਪੇ ਆਪਣੇ ਆਪ ਹੀ ਖੁਸ਼ ਨੇ। ਫਿਰ ਕਹਿੰਦੀ ਮੈਂ ਗੱਡੀ ਨੂੰ ਅੰਦਰ ਲੈ ਕੇ ਜਾਣਾ ਗਾ। ਹਰੇਕ ਨੂੰ ਹੁੰਦਾ ਨਾ ਜੀ ਆਪਦੀ ਚੀਜ਼ ਨੂੰ ਅੰਦਰ ਹੀ ਲੈ ਕੇ ਚੱਲੀਏ। ਅੰਦਰ ਲੈ ਆਈ, ਕਦੇ ਰੇਸ ਦੇ ਦੇ, ਕਦੇ ਬ੍ਰੇਕ ਲਾ ਲੇ, ਉਹ ਕੰਮ ਸੀ ਇਹਦਾ। ਫਿਰ ਕਹੇ ਮੈਨੂੰ ਬੈਠੀ ਨੂੰ ਲਾਈਟਾਂ ਨਹੀਂ ਦੀਂਹਦੀਆਂ, ਅੱਗੇ ਮੂੰਹ ਕਰਕੇ ਨਾ ਜਿਹੜੀਆਂ ਫਰੰਟ 'ਤੇ ਲਾਈਟਾਂ ਸੀ ਉਹ ਦੇਖਦੀ ਸੀ। ਅਤੇ ਮੰਮੀ ਵੀ ਬੜੇ ਚਾਅ ਨਾਲ, ਹੈ ਨਾ, ਫਿਰ ਅਸੀਂ ਫੋਟੋ ਸ਼ੂਟ ਕੀਤਾ, ਫੋਟੋ ਸ਼ੂਟ ਕਰਕੇ WhatsApp 'ਤੇ ਸਟੇਟਸ ਲਾਏ, ਹੈ ਨਾ। ਅੱਜ ਦੇ ਟਾਈਮ ਦੇ ਵਿੱਚ ਤਾਂ ਇਹ ਬੜਾ ਕਾਮਨ ਜਿਹਾ ਹੋ ਗਿਆ, ਕੋਈ ਚੀਜ਼ ਨਵੀਂ ਲਿਆਓ, ਅੱਜ ਕੱਲ੍ਹ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈਗੀ ਤੁਸੀਂ ਕੀ ਕਰ ਰਹੇ ਹੋ ਅਤੇ ਕਿੱਥੇ ਗਏ ਸੀ, ਆਪਾਂ ਨੂੰ ਤਾਂ ਸਟੇਟਸਾਂ ਤੋਂ ਹੀ ਪਤਾ ਲੱਗ ਜਾਂਦਾ, ਹੈ ਨਾ। ਲਾਈਫ ਬੜੀ ਟੈਕਨੀਕਲ ਹੋ ਗਈ ਹੈਗੀ, ਟੈਕਨੋ ਸੈਵੀ ਐਰਾ ਹੈਗਾ ਹੁਣ ਦਾ। ਅਤੇ ਗੁਰਸਿਫਤ ਕਦੇ ਫਿਰ ਗੱਡੀ ਬਾਹਰ ਲੈ ਆਵੇ, ਕਹਿੰਦੀ ਨਹੀਂ ਨਹੀਂ ਮੈਂ ਚਲਾਉਣਾ। ਦਾਦੂ ਨੂੰ ਕਹਿੰਦੀ ਦਾਦੂ ਮੈਨੂੰ ਰਿਮੋਟ ਦੇ ਦਿਓ ਛੇਤੀ ਛੇਤੀ, ਮੈਂ ਤਾਂ ਰਿਮੋਟ ਨਾਲ ਵੀ ਚਲਾਉਣੀ ਆ। ਬੱਚਿਆਂ ਦਾ ਨਾ ਡਰ ਲੱਗਦਾ ਰਹਿੰਦਾ ਵੀ ਹੁਣ ਤਾਂ ਦੇਖੋ ਪੈਸੇ ਲਾਏ ਨੇ, ਹੈ ਨਾ, ਛੇਤੀ ਬੱਚੇ ਖਰਾਬ ਵੀ ਕਰ ਦਿੰਦੇ ਨੇ, ਫਿਰ ਇੰਨੀ ਮਹਿੰਗੀ ਚੀਜ਼ ਦਾ ਮਤਲਬ ਲਿਆਂਦੀ ਦਾ ਵੀ ਕੋਈ ਫਾਇਦਾ ਨਹੀਂ। ਕੇਅਰ ਪੇਰੈਂਟਸ 'ਤੇ ਵੀ ਟੋਟਲੀ ਡਿਪੈਂਡ ਹੁੰਦੀ ਹੈਗੀ। ਬੱਚੇ ਤਾਂ ਅਣਭੋਲ ਹੁੰਦੇ ਨੇ, ਇਹਨਾਂ ਨੂੰ ਤਾਂ ਕੋਈ ਵੀ ਚੀਜ਼ ਦੇ ਦਿਓ। ਫਿਰ thank you ਕਰੇ, ਦਾਦੂ ਨੂੰ ਪਾਰੀਆਂ ਕੀਤੀਆਂ ਨੇ ਇੰਨੀਆਂ, ਦਾਦੀ ਜੀ ਨੂੰ ਕੀਤੀਆਂ ਆਪਦੀ ਨੂੰ, ਹੈ ਨਾ।
ਤਾਂ ਮਿਸ ਜ਼ਰੂਰ ਕਰਦੇ ਹਾਂ ਸੁਖਦੀਪ ਨੂੰ, ਪਰ ਉਹ ਸਾਡੇ ਨਾਲ ਹੈ। ਜੇ ਅਸੀਂ ਤੁਰ ਰਹੇ ਹਾਂ, ਸਾਡੇ ਨਾਲ ਸੁਖਦੀਪ ਆ, ਹੈ ਨਾ ਜੀ। ਇੱਧਰ ਦੇਖੋ ਜੀ, ਡੈਡੀ ਡਿਊਟੀ ਤੋਂ ਆਏ ਸੀ, ਸ਼ਾਮ ਹੋ ਚੁੱਕੀ ਸੀ ਅਪਰੋਕਸੀਮੇਟਲੀ। ਅਸੀਂ ਸੋਚਿਆ ਵੀ ਚਲੋ ਕੁਛ ਹਲਕਾ ਫੁਲਕਾ ਬਣਾ ਲੈਂਦੇ ਹਾਂ, ਹਲਕੀ ਫੁਲਕੀ ਜਿਹੀ ਭੁੱਖ ਲੱਗੀ ਹੋਈ ਸੀ। ਤਾਂ ਮੈਂ ਮੰਮੀ ਹੁਣਾਂ ਨੂੰ ਕਿਹਾ ਕਿ ਤੁਸੀਂ ਗੁਰਸਿਫਤ ਦੇ ਨਾਲ ਇੰਜੋਏ ਕਰੋ, ਮੈਂ ਜਾਂਦੀ ਹਾਂ ਕਿਚਨ ਦੇ ਵਿੱਚ। ਮੈਂ ਤੁਹਾਨੂੰ ਜੀ ਅੱਜ ਆਪਣੇ ਸਟਾਈਲ ਦੇ ਵਿੱਚ ਮੈਗੀ ਬਣਾਉਣੀ ਸਿਖਾਉਂਗੀ ਸਿਖਾਉਂਗੀ ਤੁਹਾਨੂੰ, ਬਣਾ ਕੇ ਇਹਨਾਂ ਨੂੰ ਖਵਾਈ, ਹੈ ਨਾ ਜੀ। ਹਰੇਕ ਦਾ ਅਲੱਗ-ਅਲੱਗ ਸਟਾਈਲ ਹੁੰਦਾ ਮੈਗੀ ਬਣਾਉਣ ਦਾ। ਮੈਂ ਤਾਂ ਟੋਟਲੀ ਆਪਦੇ ਹਸਬੈਂਡ ਤੋਂ ਸਿੱਖੀ ਸੀ ਮੈਗੀ ਬਣਾਉਣੀ ਵੀ। ਹੋਸਟਲ 'ਚ ਮੇਰੇ ਰੂਮਮੇਟ ਬਣਾ ਲੈਂਦੀ ਸੀ, ਹੈ ਨਾ। ਖਾਣ ਪੀਣ ਦੇ ਮਾਮਲੇ 'ਚ ਮੈਂ ਜ਼ੀਰੋ ਹੁੰਦੀ ਸੀ, ਬਟ ਹੁਣ ਅੱਗੇ ਥੋੜ੍ਹੀ ਥੋੜ੍ਹੀ ਇੰਪਰੂਵਮੈਂਟ ਹੋ ਚੁੱਕੀ ਆ, ਕਾਫੀ ਇੰਪਰੂਵਮੈਂਟ ਹੋ ਚੁੱਕੀ ਹੈ, ਹੈ ਨਾ ਜੀ। ਦੇਖੋ ਜੀ, ਪਿਆਜ਼ ਮੈਂ ਕੱਟ ਲਏ ਸੀ, ਟਮਾਟਰ ਲੈ ਲਏ ਸੀ, ਤਿੰਨ ਪੈਕੇਟ ਸੀਗੇ ਮੇਰੇ ਕੋਲੇ ਮੈਗੀ ਦੇ। ਪਿਆਜ਼ ਲੰਮੇ ਕੱਟ ਲੈਣੇ ਨੇ। ਦੋ ਮਿੰਟ 'ਚ ਮੈਗੀ ਕਿਵੇਂ ਤਿਆਰ ਹੁੰਦੀ ਹੈ ਜੀ, ਦੇਖੋ ਆਪਾਂ ਇੱਕ ਫਰਾਈ ਪੈਨ ਦੇ ਵਿੱਚ ਪਾਣੀ ਪਾ ਲਿਆ ਅਤੇ ਸ਼ੁਰੂ ਕਰਤਾ ਜੀ। ਥੋੜ੍ਹਾ ਜਿਹਾ ਇਹਦੇ ਵਿੱਚ ਇੱਕ ਚਮਚਾ, ਹੈ ਨਾ, ਇੱਕ ਚਮਚ ਤੁਸੀਂ ਘਿਓ ਦਾ ਪਾ ਦੇਣਾ। ਉਹਦੇ ਨਾਲ ਕੀ ਹੈਗਾ ਕਿ ਮੈਗੀ ਹੋਰ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਇਹ ਨਾ ਸੋਚਿਓ ਕਿ ਮੈਂ ਤੜਕੇ 'ਚ ਘਿਓ ਨਹੀਂ ਪਾਊਂਗੀ, ਉਹਦੇ ਵਿੱਚ ਵੀ ਪਾਊਂਗੀ ਜੀ, ਠੀਕ ਹੈ ਜੀ। ਫਿਰ ਆਪਾਂ ਜਿਹੜੇ ਮੈਗੀ ਵਾਲੇ ਪੈਕੇਟ ਖੋਲ੍ਹੇ, ਉਹਦੇ ਵਿੱਚੋਂ ਕੱਢ ਕੱਢ ਕੇ ਮੈਗੀ ਨੂੰ ਉਹਦੇ ਵਿੱਚ ਸਾਰੇ ਪੈਕੇਟ ਸੀ ਜਿੰਨੇ ਵੀ, ਉਹਨੂੰ ਆਪਾਂ ਪਾ ਦੇਣਾ ਗਾ। ਇੰਨੀ ਟੇਸਟੀ ਮੈਗੀ ਬਣੀ ਨਾ, ਸਿਰਾ ਹੀ ਲੱਗ ਗਿਆ ਅੱਜ ਤਾਂ। ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਗਈ। ਗੁਰਸਿਫਤ ਦੀ ਕਾਰ ਦੀ ਸਮਝ ਲਓ ਪਾਰਟੀ ਸੀ ਅੱਜ ਤਾਂ, ਹੈ ਨਾ ਜੀ। ਤਿੰਨੇ ਪੈਕੇਟ ਆਪਾਂ ਪ੍ਰੋਪਰਲੀ ਪਾ ਦੇਣੇ ਨੇਗੇ। ਇਹ ਇੱਧਰਲੇ ਪਾਸੇ ਜਿਹੜਾ ਆਪਣੀ ਮੈਗੀ ਹੈਗੀ, ਇਹ ਉਬਲ ਜੂਗੀ, ਕਿਉਂਕਿ ਉਬਲਣ 'ਤੇ ਹੀ ਟੋਟਲੀ ਡਿਪੈਂਡ ਹੁੰਦੀ ਹੈਗੀ ਮੈਗੀ ਦੇ। ਆਪਾਂ ਸਾਰੇ ਪਾ ਤੇ ਜਿਹੜੇ ਤੁਹਾਡੇ ਕੋਲੇ ਮਸਾਲੇ ਆਉਂਦੇ ਹੁੰਦੇ ਨਾ ਨਾਲ ਪਾਊਚ ਵਿੱਚ ਹੀ ਹੁੰਦੇ ਨੇਗੇ, ਇਹ ਮਸਾਲੇ ਆਪਾਂ ਤੜਕੇ ਦੇ ਵਿੱਚ ਵੀ ਪਾ ਲੈਣੇ ਹੈਗੇ, ਬਟ ਜਦੋਂ ਆਪਾਂ ਉਬਾਲਦੇ ਆ ਨਾ ਮੈਗੀ ਨੂੰ, ਉਹਦੇ ਵਿੱਚ ਵੀ ਪਾ ਦੇ। ਫਿਰ ਮੈਗੀ ਦੇ ਜਿਹੜੀਆਂ ਇਹ ਸੇਵੀਆਂ ਜਿਹੀਆਂ ਹੁੰਦੀਆਂ ਨੇ, ਇਹਦੇ ਵਿੱਚ ਰਚ ਮਿਚ ਜਾਂਦਾ। ਗੁਰਸਿਫਤ ਦੇਖ ਲਓ ਪਿੱਛੇ ਕਿਵੇਂ ਫਿਰਦੀ ਆ, ਸਿਰ ਨਵਾਈ ਸੀਗੀ ਅਤੇ ਭੱਜੀ ਫਿਰਦੀ ਹੈ ਕਿ ਕਹਿੰਦੀ ਮੰਮਾ ਮੈਗੀ ਬਣਾ ਦਿਓ, ਮੈਗੀ ਬਣਾ ਦਿਓ। ਇਹ ਵੀ ਖਾਣ ਵਾਲਾ ਸ਼ੌਂਕ ਵੀ ਇਹਦਾ ਇਹਦੇ ਪਾਪਾ 'ਤੇ ਹੀ ਹੈਗਾ। ਸੁਖਦੀਪ ਨੂੰ ਵੀ ਮੈਗੀ ਇੰਨੀ ਪਸੰਦ ਆ ਗਈ ਅਤੇ ਇਹਨੂੰ ਵੀ ਬਹੁਤ ਪਸੰਦ ਆ ਗਈ। ਅਤੇ ਜਦੋਂ ਇਹਨੂੰ ਭੁੱਖ ਲੱਗਦੀ ਹੈ ਨਾ, ਹੋਰ ਕੁਛ ਨਹੀਂ ਖਾਂਦੀ। ਰੋਟੀ ਕਹਿ ਦਈਏ ਵੀ ਪੁੱਤ ਰੋਟੀ ਖਾ ਲਓ, ਜਮਾਂ ਹੀ ਨਹੀਂ ਖਾਂਦੀ। ਆਖੂ ਮੈਗੀ ਬਣਾ ਦਿਓ, ਮੈਗੀ ਬਣਾ ਦਿਓ। ਲਓ ਜੀ, ਆਪਾਂ ਦੂਜੇ ਪਾਸੇ ਫਰਾਈ ਪੈਨ ਰੱਖਤਾ, ਉਹਨੂੰ ਮੈਂ ਸਾਫ਼ ਕਰਤਾ ਸੀ ਕਿਉਂਕਿ ਸੁੱਕ ਛੇਤੀ ਜਾਂਦਾ ਗਾ, ਹੈ ਨਾ। ਅਤੇ ਪਾਣੀ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਫਰਾਈ ਪੈਨ ਦੇ ਵਿੱਚ। ਥੋੜ੍ਹਾ ਜਿਹਾ ਆਪਾਂ ਪਾ ਲਿਆ ਜੀ ਘਿਓ, ਘਿਓ ਪਾ ਲਿਆ ਜੀ, ਠੀਕ ਹੈ ਜੀ। ਕਈ ਪਰਿਵਾਰ ਹੁੰਦੇ ਤੇਲ ਵੀ ਪਾ ਲੈਂਦੇ ਨੇ, ਉਹ ਤੁਹਾਡੇ 'ਤੇ ਡਿਪੈਂਡ ਆ, ਹੈ ਨਾ, ਤੁਸੀਂ ਕੁਛ ਮਰਜ਼ੀ ਪਾਓ ਜੋ ਚੀਜ਼ ਤੁਹਾਨੂੰ ਪਸੰਦ ਹੈਗੀ। ਅਤੇ ਜੇ ਤੁਹਾਨੂੰ ਪਸੰਦ ਹੈਗਾ ਤਾਂ ਹਲਕਾ ਜਿਹਾ ਜੀਰਾ ਵੀ ਪਾ ਲਓ, ਜੀਰੇ ਨਾਲ ਵੀ ਟੇਸਟ ਵਧੀਆ ਆਉਂਦਾ ਗਾ। ਮੈਂ ਤਾਂ ਪਾਉਂਦੀ ਹਾਂ ਜੀ। ਜੀਰਾ ਪਾਉਣ ਤੋਂ ਬਾਅਦ ਪਹਿਲਾਂ ਆਪਾਂ ਪਿਆਜ਼ ਅਤੇ ਹਰੀਆਂ ਮਿਰਚਾਂ ਪਾ ਲਈਆਂ। ਹ ਹਰੀਆਂ ਮਿਰਚਾਂ ਵੀ ਨਾਲ ਦੀ ਨਾਲ ਪਾ ਲੈਣੀਆਂ, ਬਟ ਤੁਸੀਂ ਇੰਨਾ ਯਾਦ ਰੱਖਣਾ ਕਿ ਟਮਾਟਰ ਕਦੇ ਵੀ ਨਾਲ ਨਾ ਪਾਓ। ਜਦੋਂ ਵੀ ਤੜਕਾ ਲਾਉਣਾ ਗਾ ਨਾ, ਟਮਾਟਰ ਨੂੰ ਪਹਿਲਾਂ ਨਾ ਪਾਵੋ, ਬਾਅਦ ਦੇ ਵਿੱਚ ਟਮਾਟਰ ਪਾਉਣਾ ਗਾ ਆਪਾਂ।
ਪਿਆਜ਼ ਪਹਿਲਾਂ ਪਾ ਲਏ, ਪਿਆਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ ਨਾ ਪ੍ਰੋਪਰਲੀ ਉਹਦੇ ਵਿੱਚ ਮਿਕਸਅਪ ਹੋਣ 'ਤੇ ਅਤੇ ਭੁੱਜਣ 'ਤੇ ਵੀ ਟਾਈਮ ਲੱਗਦਾ ਹੈ ਨਾ। ਤਾਂ ਉੱਧਰਲੇ ਪਾਸੇ ਦੇਖੋ ਜੀ, ਆਪਣੀ ਮੈਗੀ ਦੀ ਰੰਗਤ ਤੁਹਾਨੂੰ ਦਿਸ ਰਹੀ ਹੋਣੀ ਵੀਡੀਓ ਦੇ ਵਿੱਚ। ਮੈਂ ਨਾ ਪਰਲੇ ਪਾਸੇ ਫਰਾਈ ਪੈਨ 'ਚ ਰੱਖਤਾ ਸੀਗਾ ਉਹ, ਤਾਂ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਹੋ ਸਕਦਾ ਕਲੀਅਰ ਨਾ ਹੋਵੇ, ਬਟ ਕਲੀਅਰ ਹੈਗੀ ਹੈ ਜੀ, ਠੀਕ ਹੈ। ਸੋ ਇੱਧਰ ਆਪਾਂ ਪਿਆਜ਼ ਦੇ ਵਿੱਚ ਟਮਾਟਰ ਪਾ ਦਿੱਤਾ ਸੀ। ਇੱਕ ਟਮਾਟਰ ਨੂੰ ਆਪਾਂ ਗਾਲਦੇ ਹਾਂ ਨਾ, ਜਦੋਂ ਗਲਦਾ ਗਾ ਟਮਾਟਰ, ਗਲਣੇ ਹੀ ਕਹਿ ਦਿੰਦੇ ਆਪਾਂ ਵੈਸੇ ਹੈ ਨਾ, ਵੀ ਭੁੱਜ ਜਾਂਦਾ ਟਮਾਟਰ ਉਹਦੇ ਵਿੱਚ, ਤਾਂ ਉਹਨੂੰ ਭੁੱਜਣ ਦਾ ਇੱਕ ਤਰੀਕਾ ਹੈਗਾ, ਤੁਸੀਂ ਹਲਕਾ ਜਿਹਾ ਨਮਕ ਪਾ ਦਿਓ। ਦੇਖੋ ਜੀ, ਮੈਗੀ ਟੋਟਲੀ ਉਬਲ ਚੁੱਕੀ ਹੈਗੀ। ਲਓ, ਸੇਵੀਆਂ ਪੂਰੀ ਤਰ੍ਹਾਂ ਮੈਗੀ ਮਸਾਲਾ ਪ੍ਰੋਪਰਲੀ ਉਹਦੇ ਵਿੱਚ ਰਚ ਚੁੱਕਿਆ ਹੈਗਾ। ਅਤੇ ਇੱਧਰਲੇ ਪਾਸੇ ਜਿਹੜਾ ਆਪਾਂ ਤੜਕਾ ਲਾਇਆ ਹੈਗਾ ਹੈ ਨਾ, ਇਹ ਵੀ ਹਲਕਾ ਹਲਕਾ ਜਿਹੜਾ ਬਰਾਊਨਿਸ਼ ਹੋ ਗਿਆ। ਕਈ ਪਰਿਵਾਰ ਹੁੰਦੇ ਨੇ ਉਹਦੇ ਵਿੱਚ ਹੋਰ ਮਸਾਲੇ ਵੀ ਪਾ ਦਿੰਦੇ ਨੇ, ਆਪਾਂ ਬੇਸਿਕ ਮਸਾਲੇ ਪਾਵਾਂਗੇ ਅਤੇ ਥੋੜ੍ਹਾ ਜਿਹਾ ਨਾਲ ਜਿਹੜਾ ਮੈਗੀ ਮਸਾਲਾ ਹੈਗਾ ਉਹ ਪਾ ਲਾਂਗੇ। ਇਹਨੂੰ ਆਪਾਂ ਫੁੱਲ ਜਿਹੜਾ ਸਪੀਡ 'ਤੇ ਬਣਾਉਣਾ ਗਾ, ਸਿਮ 'ਤੇ ਨਹੀਂ ਬਣਾਵਾਂਗੇ। ਅਤੇ ਫਿਰ ਆਪਾਂ ਇੱਧਰਲੇ ਪਾਸੇ ਜਦੋਂ ਮੈਂ ਦੇਖਿਆ ਕਿ ਹਾਂਜੀ ਮੈਗੀ ਤਾਂ ਬਣ ਕੇ ਤਿਆਰ ਹੈਗੀ, ਤਾਂ ਮੈਂ ਸੋਚਿਆ ਥੋੜ੍ਹੀ ਜਿਹੀ ਵੇਟ ਕਰ ਲੈਂਦੇ ਹਾਂ। ਚਲੋ ਉੱਧਰੋਂ ਮੈਂ ਜਿਹੜਾ ਸੀ ਗੈਸ ਬੰਦ ਕਰ ਦਿੱਤਾ। ਇੱਧਰਲੇ ਪਾਸੇ ਪਹਿਲਾਂ ਮੈਂ ਹਲਕਾ ਜਿਹਾ ਨਮਕ ਪਾਤਾ ਸੀ ਜੀ। ਲਓ ਜੀ, ਆਪਾਂ ਨਮਕ ਪਾ ਦਿੱਤਾ ਸੀ ਹੈ ਨਾ। ਅਤੇ ਸਾਡੇ ਮਾਲਵੇ ਦੇ ਵਿੱਚ ਨਾ ਇਹ ਗੱਲ ਕਹੀ ਜਾਂਦੀ ਵੀ ਗੁਆਂਢ ਦੇ ਵਿੱਚੋਂ ਨਮਕ ਨਹੀਂ ਲੈਂਦੇ ਹੁੰਦੇ, ਕਹਿੰਦੇ ਕਰਜ਼ਾ ਚੜ੍ਹ ਜਾਂਦਾ। ਬਹੁਤ ਸਾਰੇ ਹੈ ਨਾ ਵਹਿਮ ਵਿਚਾਰ ਨੇਗੇ, ਪਰ ਸਾਡੇ ਜਿਹੜੀਆਂ ਮਿੱਥਾਂ ਵੀ ਜੁੜੀਆਂ ਹੋਈਆਂ ਨੇ, ਸਾਡੇ ਵਿਸ਼ਵਾਸ ਜੁੜੇ ਹੋਏ ਨੇ ਇਹਨਾਂ ਚੀਜ਼ਾਂ ਦੇ ਨਾਲ। ਲਓ ਜੀ, ਮੈਂ ਤਾਂ ਫਟਾਫਟ ਅੱਜ ਰਸੋਈ ਦੇ ਵਿੱਚ ਆਪਣਾ ਜਿਹੜਾ ਕਿਚਨ ਮਾਸਟਰ ਵਾਲਾ ਫਰਜ਼ ਅਦਾ ਕਰ ਰਹੀ ਹੈਗੀ। ਅਤੇ ਮੈਂ ਸੋਚ ਰਹੀ ਸੀ ਵੀ ਹੇ ਵਾਹਿਗੁਰੂ, ਅੱਜ ਮੇਰੀ ਮੈਗੀ ਟੇਸਟੀ ਬਣ ਜੇ ਹੈ ਨਾ, ਕਿਉਂਕਿ ਜ਼ਿਆਦਾਤਰ ਤਾਂ ਮੰਮੀ ਇਹ ਚੀਜ਼ਾਂ ਬਣਾਉਂਦੇ ਨੇ, ਬਟ ਮੈਗੀ ਮੈਂ ਹੀ ਬਣਾਉਣੀ ਹੁੰਦੀ ਹੈਗੀ। ਮੰਮੀ ਨੂੰ ਮੇਰੇ ਹੱਥ ਦੀ ਮੈਗੀ ਬਹੁਤ ਜ਼ਿਆਦਾ ਪਸੰਦ ਆ ਗਈ। ਜਦੋਂ ਆਪਾਂ ਚੀਜ਼ ਬਣਾਈਏ ਹੈ ਨਾ ਅਤੇ ਖਾਣ ਵਾਲਾ ਕਹਿ ਦੇ ਵੀ ਹਾਂ ਬਹੁਤ ਸਵਾਦ ਆ, ਫਿਰ ਰੂਹ ਨੂੰ ਸਕੂਨ ਮਿਲ ਜਾਂਦਾ, ਸੈਟਿਸਫੈਕਸ਼ਨ ਪ੍ਰੋਪਰਲੀ ਹੋ ਜਾਂਦੀ ਆ ਆਪਣੇ ਵਰਗਿਆਂ ਨੂੰ ਤਾਂ ਹੈ ਨਾ। ਲਓ ਜੀ, ਆਪਾਂ ਜਿਹੜੇ ਬੇਸਿਕ ਮਸਾਲੇ ਸੀਗੇ ਉਹ ਪਾ ਦਿੱਤੇ ਸੀ, ਨਮਕ ਵਗੈਰਾ ਹੈ ਨਾ ਹੋ ਗਿਆ, ਅਤੇ ਮਿਰਚ ਮੈਂ ਹਲਕੀ ਮਿਰਚ ਪਾਈ ਕਿਉਂਕਿ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ ਨਾ, ਅਤੇ ਵਿੱਚ ਜਿਹੜਾ ਮੈਗੀ ਮਸਾਲਾ ਸੀ ਉਹ ਪਾ ਦਿੱਤਾ ਸੀ। ਜਿਹੜਾ ਆਪਾਂ ਦੇਖੋ ਜੀ ਐਕਸਟਰਾ ਪਾਣੀ ਸੀਗਾ ਸੇਵੀਆਂ ਵਾਲੇ ਪਾਸੇ, ਉਹ ਮੈਂ ਨਾ ਪੋਣੀ ਦੇ ਨਾਲ ਪੁਣ ਲਿਆ ਥੋੜ੍ਹਾ ਜਿਹਾ ਪਾਣੀ ਕੱਢ ਦਿਓ, ਸਾਰਾ ਪਾਣੀ ਨਾ ਪਾਓ, ਕਿਉਂਕਿ ਫਿਰ ਤਾਂ ਪਾਣੀ ਨਹੀਂ ਸੁੱਕਣ 'ਚ ਆਉਂਦਾ ਜੀ, ਫਿਰ ਤਾਂ ਬਸ ਸਮਝ ਲਓ ਸੇਵੀਆਂ ਦੇ ਵਿੱਚ ਸੇਵੀਆਂ ਪਾਣੀ ਹੋਇਆ ਪਿਆ ਹੁੰਦਾ ਗਾ ਹੈ ਨਾ। ਤਾਂ ਮੈਂ ਥੋੜ੍ਹੀ ਜਿਹੀ ਟਮਾਟੋ ਸੌਸ ਹੈਗੀ ਹੈ ਜਿਹੜੀ, ਇਹ ਹਲਕੀ ਜਿਹੀ ਵਿੱਚ ਪਾਤੀ, ਇਹਦੇ ਨਾਲ ਨਾ ਬੜਾ ਅੱਛਾ ਫਲੇਵਰ ਆਉਂਦਾ ਗਾ। ਵੈਸੇ ਵੀ ਆਪਾਂ ਸੌਸ ਲੈਂਦੇ ਹਾਂ ਨਾਲ, ਬਟ ਜਦੋਂ ਆਪਾਂ ਇੱਦਾਂ ਮਿਕਸਅਪ ਹੋ ਜਾਂਦੀ ਹੈਗੀ, ਸੇਕ ਲੱਗਦਾ ਗਾ ਹੈ ਨਾ ਵਿੱਚ ਇਹਦੇ, ਤਾਂ ਰਲ ਮਿਲ ਜਾਂਦੀ ਹੈ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ। ਅਤੇ ਇਹ ਵੀ ਨਹੀਂ ਹੈਗਾ ਕਿ ਤੁਸੀਂ ਹਲਕਾ ਜਿਹਾ ਪਾਣੀ ਵੀ ਨਾ ਹੀ ਪਾਓ, ਜਮਾਂ ਹੀ ਸੁੱਕੀਆਂ ਰੱਖ ਲਓ, ਫਿਰ ਪਤਾ ਕੀ ਹੋਣਾ ਤੁਹਾਡੇ ਨਾਲ, ਜਿਹੜੀਆਂ ਤੁਹਾਡੀਆਂ ਸੇਵੀਆਂ ਨੇ ਉਹ ਥੱਲੇ ਲੱਗ ਜਾਣਗੀਆਂ, ਉਹ ਮੱਚੇ ਸੜੇ ਦੀ ਸਮੈਲ ਜਿਹੀ ਆਈ ਜਾਣੀ ਆ ਹੈ ਨਾ ਤੁਹਾਨੂੰ। ਜਦੋਂ ਤੁਸੀਂ ਖਾਓਗੇ ਉਹਦੇ ਵਿੱਚ ਵੀ ਤੁਹਾਨੂੰ ਲੱਗੀ ਜਾਣਾ ਵੀ ਹਾਂ ਕੁਛ ਮੱਚ ਗਿਆ ਹੈ ਨਾ। ਤਾਂ ਦੇਖੋ ਜੀ, ਮੇਰੀਆਂ ਜਿਹੜੀਆਂ ਮੈਗੀ ਹੈਗੀ ਉਹਦੀਆਂ ਸੇਵੀਆਂ ਪ੍ਰੋਪਰਲੀ ਕਿੰਨੀਆਂ ਜ਼ਿਆਦਾ ਖਿੜੀਆਂ ਹੋਈਆਂ ਨੇ, ਕੁਛ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਥੱਲੇ ਲੱਗ ਗਈ ਜਾਂ ਫਿਰ ਇਹ ਆ ਕਿ ਸਾਰਾ ਪਾਣੀ ਹੈਗਾ ਡਗਮਗ ਹੋਈ ਜਾਂਦੀ ਹੈਗੀ, ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਫਿਰ ਮੈਂ ਜੀ ਗੈਸ ਕਰਤਾ ਬੰਦ, ਢੱਕਣ ਰੱਖਤਾ। ਜੇ ਤੁਹਾਨੂੰ ਜ਼ਿਆਦਾ ਕਾਹਲੀ ਹੈ ਤੁਸੀਂ ਤੁਰੰਤ ਖਾ ਲਓ, ਬਟ ਮੈਂ ਚਾਰ ਤੋਂ ਪੰਜ ਮਿੰਟ ਥੋੜ੍ਹੀ ਜਿਹੀ ਵੇਟ ਕਰ ਲੈਂਦੀ ਹੁੰਦੀ ਹਾਂ। ਫਿਰ ਨਾ ਜਿਹੜਾ ਭਾਫ ਦੇ ਨਾਲ ਵੀ ਇੱਕ ਪ੍ਰੋਪਰਲੀ ਹੈਗਾ ਜਿਹੜੇ ਸੇਵੀਆਂ ਦੇ ਵਿੱਚ ਇਸ ਮੈਗੀ ਦੇ ਵਿੱਚ ਵਧੀਆ ਫਲੇਵਰ ਜਿਹਾ ਆ ਜਾਂਦਾ, ਬੜਾ ਵਧੀਆ ਟੇਸਟ ਜਿਹਾ ਆ ਜਾਂਦਾ ਹੈਗਾ। ਲਓ ਜੀ, ਮੈਂ ਪਲੇਟਾਂ ਲੈ ਲਈਆਂ ਅਤੇ ਪਹਿਲਾਂ ਮੈਂ ਹਲਕਾ ਜਿਹਾ ਚੈੱਕ ਕਰ ਲਿਆ ਸੀਗਾ ਕਿ ਬਣ ਗਈ ਹੈ ਨਾ ਪ੍ਰੋਪਰਲੀ, ਕੁਛ ਕੱਚਾ ਕਚਿਆਈ ਤਾਂ ਨਹੀਂ ਹੈਗੀ, ਕਿਉਂਕਿ ਕੱਚੀ ਚੀਜ਼ ਜਦੋਂ ਆਪਾਂ ਖਾਂਦੇ ਆਪਣੇ ਮੂੰਹ ਨੂੰ ਟੇਸਟ ਹੀ ਵੱਖਰੇ ਜਿਹੇ ਲੱਗਣ ਲੱਗ ਜਾਂਦੇ ਨੇ ਵੀ ਹਾਏ ਆਹ ਕੀ ਬਣਾ ਲਿਆ, ਹੈ ਨਾ। ਫਿਰ ਪਹਿਲਾਂ ਚੈੱਕ ਕਰ ਲਓ ਥੋੜ੍ਹਾ ਜਿਹਾ, ਇਹੋ ਜਿਹੀ ਕੋਈ ਵੀ ਚੀਜ਼ ਬਣਾਉਣੀ। ਲਓ ਜੀ, ਅਲੱਗ-ਅਲੱਗ ਪਲੇਟਾਂ ਦੇ ਵਿੱਚ ਮੈਂ ਪਾ ਲਈ ਅਤੇ ਤੁਸੀਂ ਵੀ ਸੋਚ ਰਹੇ ਹੋਣੇ ਹੈ ਨਾ ਵੀ ਹਾਏ ਆਹ ਪਲੇਟ ਸਾਡੇ ਕੋਲ ਹੀ ਆ ਜਾਏ, ਹੈ ਨਾ। ਮੇਰੀਆਂ ਬਹੁਤ ਸਾਰੀਆਂ ਭੈਣਾਂ ਇੱਦਾਂ ਸੋਚਦੇ ਨੇ ਕਿ ਚਲੋ ਕੋਈ ਗੱਲ ਨਹੀਂ ਭੈਣੋ, ਤੁਸੀਂ ਬਣਾਓ, ਤੁਸੀਂ ਬਹੁਤ ਹਿੰਮਤੀ ਹੋਗੀਆਂ। ਅਤੇ ਲਓ ਜੀ, ਗੁਰਸਿਫਤ ਦੀ ਛੋਟੀ ਜਿਹੀ ਪਲੇਟ 'ਚ ਪਾਤੀ। ਗੁਰਸਿਫਤ ਬੜਾ ਕਰਾਰਾ ਖਾਂਦੀ ਹੈ ਮੈਗੀ, ਤਾਂ ਉਹ ਇੱਦਾਂ ਹੀ ਖਾਂਦੀ ਹੈ, ਕੋਈ ਇਹ ਨਹੀਂ ਹੈਗਾ ਹਲਕਾ ਨਮਕ ਵਾਲੀ ਖਾਊਗੀ ਜਾਂ ਕਈ ਵਾਰੀ ਵਿਦਆਊਟ ਇਹ ਮਟੀਰੀਅਲ, ਹੈ ਨਾ। ਦੇਖੋ ਜੀ, ਸੌਸ ਵੀ ਪਾ ਦਿੱਤੀ ਆਪਾਂ ਅਤੇ ਗੁਰਸਿਫਤ ਕੌਰ ਪਹੁੰਚ ਚੁੱਕੀ ਹੈ, ਕਹਿੰਦੀ ਮੰਮਾ ਮੈਗੀ ਦੇ ਦਿਓ। ਗੁਰਸਿਫਤ ਨੇ ਤਾਂ ਜੀ ਲੈ ਲਈ ਮੈਗੀ। ਬਲੌਗ ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ। ਸਤਿ।